ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਢਿੱਲੋਂ vlog ਤੇ। ਅਸੀਂ ਸਾਰੇ ਠੀਕ ਠਾਕ ਹਾਂ, ਉਮੀਦ ਕਰਦੇ ਹਾਂ ਵੀ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਅੱਜ ਦਿਨ ਆ ਜਿਹੜਾ ਸੋਮਵਾਰ ਹੈ ਤੇ ਤਰੀਕ ਅੱਜ ਅਠਾਰਾਂ ਅਗਸਤ। ਕੱਲ੍ਹ ਐਤਵਾਰ ਸੀ, ਕੱਲ੍ਹ ਅਸੀਂ ਗਏ ਸੀ ਮੇਲੇ ਤੇ। ਮੇਲੇ ਦੇ ਵਿੱਚ ਕਾਫੀ ਜ਼ਿਆਦਾ ਅਸੀਂ ਥੱਕ ਗਏ ਕੱਲ੍ਹ ਤੇ ਅੱਜ ਜਿਹੜੇ ਸਾਡੇ ਸਰੀਰ ਆ ਡਾਊਨ ਹੋਏ ਪਏ ਆ। ਅੱਜ ਸਰਬਜੀਤ ਵੀ ਬੁਟੀਕ ਤੇ ਨਹੀਂ ਗਈ, ਇਹ ਵੀ ਘਰੇ ਹੀ ਆ। ਇਹਦੀ ਵੀ ਥੋੜ੍ਹੀ ਜਿਹੀ ਸਿਹਤ ਖਰਾਬ ਹੋਈ ਪਈ ਆ। ਪਹਿਲਾਂ ਥੋੜ੍ਹਾ ਜਿਹਾ ਟਾਈਮ ਆਪਾਂ ਕੰਮ ਧੰਦੇ ਕੀਤੇ ਆ, ਸਵੇਰ ਦੇ ਦਸ ਕੁ ਵਜੇ ਤੱਕ ਫ੍ਰੀ ਹੋ ਗਏ ਸੀ ਆਪਾਂ। ਉਸ ਤੋਂ ਬਾਅਦ ਥੋੜ੍ਹਾ ਜਿਹਾ ਟਾਈਮ ਰੈਸਟ ਕੀਤੀ ਆ। ਫਿਰ ਇੱਕ ਕੱਪੜੇ ਕੱਲ੍ਹ ਜਿਹੜੇ ਪਾਪਾ ਪਾ ਕੇ ਗਏ ਸੀ, ਡੇਲੀ ਦੇ ਕੱਪੜੇ ਤਾਂ ਕਿੰਨੇ ਜ਼ਿਆਦੇ ਹੁੰਦੇ ਆ, ਪਰ ਕੱਲ੍ਹ ਜਿਹੜੇ ਫਿਰ ਉੱਥੇ ਪਾ ਕੇ ਗਏ ਉਹ ਵੱਧ ਗਏ ਛੇ ਸੱਤ ਸੂਟ। ਅੱਜ ਕੱਪੜੇ ਜਿਹੜੇ ਕਾਫੀ ਜ਼ਿਆਦੇ ਸੀਗੇ, ਉਹ ਹੁਣ ਸਾਰੇ ਆਪਾਂ ਸੰਭਾਲਤੇ ਆ, ਸੁੱਕ ਗਏ ਸੀ, ਤਹਿਆਂ ਲਾ ਕੇ ਸਾਰੇ ਸਾਂਭਤੇ ਆ। ਵਿੱਚੋਂ ਸਾਡੇ ਥੋੜ੍ਹੇ ਗੈਸਟ ਆ ਗਏ ਸੀਗੇ, ਉਹਨਾਂ ਨੂੰ ਵੀ ਆਪਾਂ ਚਾਹ ਪਾਣੀ ਪਿਆਇਆ, ਉਹ ਚਲੇ ਗਏ, ਅੱਧਾ ਕੁ ਘੰਟਾ ਹੀ ਰੁਕੇ ਆ ਬਸ। ਚਾਹ ਬਣਾ ਕੇ ਉਹਨਾਂ ਨੂੰ ਪਿਆਈ ਆ। ਚਾਹ ਦਾ ਵੈਸੇ ਸਾਡਾ ਉਦੋਂ ਟਾਈਮ ਹੀ ਸੀਗਾ, ਗਿਆਰਾਂ ਵਜੇ ਅਸੀਂ ਚਾਹ ਬਣਾਉਂਦੇ ਆ, ਉਦੋਂ ਹੀ ਉਹ ਆਏ ਸੀਗੇ ਤੇ ਫਿਰ ਉਹਨਾਂ ਨੂੰ ਚਾਹ ਪਿਆਤੀ ਤੇ ਉਹ ਚਲੇ ਗਏ, ਅੱਧਾ ਕੁ ਘੰਟਾ ਹੀ ਰੁਕੇ ਸੀ ਉਹ। ਤੇ ਹੁਣ ਆਪਾਂ ਅੱਗੋਂ ਬਸ ਇਹ ਸੂਟ ਆਪਣੇ ਕੋਲੇ ਆਏ ਸੀ ਸਿਲਾਈ ਹੋਣ ਵਾਸਤੇ ਤੇ ਇਹ ਸੂਟ ਦੀ ਆਪਾਂ ਕਟਿੰਗ ਕਰਦੇ ਆ। ਇਹ ਆਪਾਂ ਫਰਾਕ ਬਣਾਉਣੀ ਆ, ਕਲੀਆਂ ਵਾਲੀ ਫਰਾਕ ਦੀ ਕਟਿੰਗ ਕਰਨੀ ਆ, ਉਹ ਆਪਾਂ ਤੁਹਾਨੂੰ ਦਿਖਾਉਂਦੇ ਆ। ਆ ਇਹਨਾਂ ਦਾ ਨਾਪ ਆਇਆ ਹੋਇਆ ਤੇ ਇਸ ਨਾਪ ਦੀ ਆਪਾਂ ਫਰਾਕ ਆ ਜਿਹੜੀ ਉਹ ਸਿਲਾਈ ਕਰਨੀ ਆ, ਨਾਲ ਸਲਵਾਰ ਬਣਾਉਣੀ ਆ, ਨਾਲ ਫਰਾਕ ਬਣਾਉਣੀ ਆ। ਕਾਫੀ ਦਿਨ ਹੋ ਗਏ ਆ ਕੱਪੜੇ ਇਹਨਾਂ ਨੂੰ ਆਇਆ ਪਿਆ ਨੂੰ। ਪਹਿਲਾਂ ਜਿਵੇਂ ਤੁਹਾਨੂੰ ਪਤਾ ਹੀ ਵੀ ਭਾਬੀ ਜੀ ਆ ਗਏ, ਨਾਲ ਬੱਚੇ ਆ ਗਏ, ਉਧਰੋਂ ਸਾਡੇ ਬੱਚਿਆਂ ਨੂੰ ਵੀ ਛੁੱਟੀਆਂ ਸੀ ਤਿੰਨ। ਜਦੋਂ ਫਿਰ ਬੱਚੇ ਘਰੇ ਹੁੰਦੇ ਉਦੋਂ ਇਹੋ ਜਿਹਾ ਕੰਮ ਆ ਜਿਹੜਾ ਉਹ ਨਹੀਂ ਹੁੰਦਾ ਸਿਲਾਈ ਦਾ। ਉਦੋਂ ਤਾਂ ਸਾਰਾ ਦਿਨ ਬਸ ਆਪਣਾ ਖਾਣ ਪਕਾਉਣ ਹੀ ਸੂਤ ਆਉਂਦਾ, ਸੁਬਾਹ ਦਾ ਖਾ ਪਕਾ ਲਓ, ਫਿਰ ਦੁਪਹਿਰ ਦਾ ਟਾਈਮ, ਫਿਰ ਸ਼ਾਮ ਦਾ ਟਾਈਮ ਹੋ ਜਾਂਦਾ। ਇਸੇ ਕਰਕੇ ਕਾਫੀ ਦਿਨ ਹੋ ਗਏ ਸੀ ਇਹਨਾਂ ਨੂੰ ਕੱਪੜਿਆਂ ਨੂੰ ਪਿਆ ਨੂੰ। ਅੱਜ ਹੁਣ ਬੱਚੇ ਵੀ ਸਕੂਲ ਗਏ ਹੋਏ ਆ ਤੇ ਬਸ ਆਪਾਂ ਘਰੇ ਹੁਣ ਇਹ ਸਿਲਾਈ ਕਰਦੇ ਆ। ਜਿੰਨਾ ਕੁ ਟਾਈਮ ਆਪਣੇ ਤੋਂ ਲੱਗੂਗਾ ਇਹਨੂੰ ਕੱਟ ਕੇ ਆਪਾਂ ਰੱਖ ਲੈਂਦੇ ਆ। ਅੱਜ ਕੁਛ ਬਣ ਜੂ, ਕੁਛ ਕੱਲ੍ਹ ਨੂੰ ਬਣ ਜੂਗਾ, ਇਸ ਤਰ੍ਹਾਂ ਹੀ ਬਸ ਇਹ ਪੂਰਾ ਹੋ ਜਾਊਗਾ। ਇਹ ਆਪਾਂ ਇਹਦੀ ਬਾਡੀ ਕੱਟਣ ਲੱਗੇ ਆ ਪਹਿਲਾਂ।
ਹਾਂਜੀ, ਆ ਦੀਦੀ ਫਰਾਕ ਦੀ ਕਟਿੰਗ ਕਰ ਰਹੇ ਆ। ਇਹ ਪੰਦਰਾਂ ਇੰਚ ਜਿਹੜੀ ਉੱਪਰਲੀ ਬਾਡੀ ਹੁੰਦੀ ਫਰਾਕ ਦੀ, ਉਹ ਕੱਟ ਰਹੇ ਆ।
ਆਪਾਂ ਚੌਦਾਂ ਇੰਚ ਤਿਆਰ ਰੱਖਣੀ ਆ ਬਾਡੀ, ਤੇ ਆਪਾਂ ਇੱਕ ਇੰਚ ਜਿਹੜਾ ਕੱਪੜਾ ਵੱਧ ਰੱਖਾਂਗੇ, ਕਿਉਂਕਿ ਅੱਧਾ ਇੰਚ ਕੱਪੜਾ ਸਿਲਾਈ ਦੇ ਉੱਪਰ ਆ ਜਾਂਦਾ, ਅੱਧਾ ਇੰਚ ਕੱਪੜਾ ਜਿਹੜਾ ਉਹ ਨੀਚੇ ਜਦੋਂ ਆਪਾਂ ਉਹਦੇ ਨਾਲ ਅਟੈਚ ਕਰਾਂਗੇ ਨੀਚੇ ਵਾਲੇ ਪਾਰਟ ਨਾਲ, ਉਦੋਂ ਇਹ ਹੋ ਜਾਊਗਾ ਵੀ ਮਤਲਬ ਅੱਧਾ ਇੰਚ ਕੱਪੜਾ ਉੱਥੇ ਇਹ ਹੋ ਜਾਊਗਾ, ਤੇ ਇਸੇ ਲਈ ਇੱਕ ਇੰਚ ਕੱਪੜਾ ਆਪਾਂ ਵੱਧ ਕੱਟਦੇ ਹੁੰਦੇ ਆ। ਸੋ ਇਹਨਾਂ ਦੇ ਜਿਹੜੀ ਆਪਾਂ ਮਤਲਬ ਚੌੜਾਈ 'ਚ ਜਦੋਂ ਆਪਾਂ ਕੱਪੜਾ ਲੈਣਾ, ਉਹ ਆਪਾਂ ਅਠਾਰਾਂ ਇੰਚ ਲਵਾਂਗੇ, ਕਿਉਂਕਿ ਸੋਲਾਂ ਇੰਚ ਇਹ ਉੱਪਰੋਂ ਇਹਨਾਂ ਦੀ ਛਾਤੀ ਤੋਂ ਆਪਾਂ ਤਿਆਰ ਕਰਨੀ ਆ ਇਹ, ਤੇ ਅਠਾਰਾਂ ਇੰਚ, ਸਾਢੇ ਅਠਾਰਾਂ ਇੰਚ ਕੱਪੜਾ ਬਹੁਤ ਆ ਇਹਦੇ ਵਾਸਤੇ। ਹੁਣ ਦੀਦੀ ਉੱਧਰਲੀ ਉੱਧਰ ਨੂੰ ਕਟਿੰਗ ਕਰਨਗੇ।
ਸਾਢੇ ਅਠਾਰਾਂ ਇੰਚ ਤੇ ਇਹ।
ਇਹ ਆਪਣੀ ਬਾਡੀ ਦੀ ਜਿਹੜਾ ਆਪਾਂ ਕੱਪੜਾ ਉਹ ਲਾਹ ਲਿਆ, ਇਸ ਤੋਂ ਬਾਅਦ ਆਪਾਂ ਇਹਦੀ ਕਟਾਈ ਕਰਾਂਗੇ। ਤੇ ਇਹ ਜਿਹੜੀ ਫਰਾਕ ਹੈ, ਇਹ ਕਲੀਆਂ ਵਾਲੀ ਬਣਾਉਣੀ ਆ। ਜਿਹੜੀ ਫਰਾਕ ਦਾ ਉਹਨਾਂ ਦਾ ਨਾਪ ਆਇਆ ਸੀਗਾ, ਉਹ ਸੀਗੀ ਉਹਨਾਂ ਦੀ ਵਲਾਂ ਵਾਲੀ ਫਰਾਕ, ਵਲ ਪਾਏ ਹੋਏ ਉਹਦੇ 'ਚ। ਜਿਹੜੀ ਉਹਨਾਂ ਨੇ ਆਪਾਂ ਨੂੰ ਬਣਾਉਣ ਵਾਸਤੇ ਕਿਹਾ ਫਰਾਕ, ਉਹ ਉਹਨਾਂ ਨੇ ਕਿਹਾ ਵੀ ਕਲੀਆਂ ਵਾਲੀ ਫਰਾਕ ਬਣਾ ਕੇ ਦਿਓ।
ਆ ਨਾਪ ਵਾਲੀ ਉਹਨਾਂ ਦੀ ਫਰਾਕ ਆਈ ਹੋਈ ਆ। ਆਹ ਦੇਖੋ, ਇਹਦੇ ਵਲ ਪਾਏ ਹੋਏ ਆ।
ਤੇ ਹੁਣ ਆਪਾਂ ਇਹਦੀਆਂ ਇਹਦਾ ਮਤਲਬ ਜਿਹੜੀ ਬਾਡੀ ਕੱਟੀ ਆ ਉਹਦੀ ਕਟਾਈ ਪਾਵਾਂਗੇ, ਮੋਢਿਆਂ ਦੀ ਕਾਟ, ਤੇ ਉਸ ਤੋਂ ਬਾਅਦ ਆਪਾਂ ਇਹਦੀਆਂ ਕਲੀਆਂ ਕੱਟਦੇ ਹਾਂ। ਹੁਣ ਜਿਹੜਾ ਦੀਦੀ ਉਹ ਤੀਰੇ ਦਾ ਨਿਸ਼ਾਨ ਲਾ ਰਹੇ ਆ। ਜਦੋਂ ਆਪਾਂ ਮੋਢਿਆਂ ਦੀ ਕਟਾਈ ਪਾਉਣੀ ਹੁੰਦੀ ਆ ਸੂਟ 'ਚ ਵੀ, ਫਰਾਕ 'ਚ ਵੀ, ਉਦੋਂ ਸਭ ਤੋਂ ਪਹਿਲਾਂ ਆਪਾਂ ਤੀਰੇ ਦਾ ਨਿਸ਼ਾਨ ਲਗਾਉਂਦੇ ਆ। ਦੀਦੀ ਤੀਰੇ ਦਾ ਨਿਸ਼ਾਨ ਲਗਾ ਰਹੇ, ਉਸ ਤੋਂ ਬਾਅਦ ਨੀਚੇ ਨੂੰ ਮੋਢੇ ਦਾ ਨਿਸ਼ਾਨ ਲਗਾ ਰਹੇ ਆ।
ਇੱਧਰੋਂ ਛਾਤੀ ਦਾ।
ਇੱਥੋਂ ਛਾਤੀ ਦਾ ਨਿਸ਼ਾਨ ਲਗਾ ਰਹੇ ਆ, ਬ੍ਰੈਸਟ ਦਾ। ਜਿਹੜੀ ਬੈਕ ਸਾਈਡ ਆ ਬਾਡੀ ਦੀ, ਉਹ ਆਪਾਂ ਅਲੱਗ ਕਰ ਲਈ ਆ, ਤੇ ਫਰੰਟ ਸਾਈਡ ਨੂੰ ਆਪਾਂ ਫੇਰ ਫੋਲਡ ਕਰਕੇ ਰੱਖ ਲਿਆ, ਕਿਉਂਕਿ ਜਿਹੜੀ ਫਰੰਟ ਦੀ ਕਟਾਈ ਹੁੰਦੀ ਆ ਮੋਢੇ ਦੀ, ਉਹ ਜ਼ਿਆਦਾ ਹੁੰਦੀ ਆ, ਉਹ ਗੋਲਾਈ 'ਚ ਹੁੰਦੀ ਆ। ਹੁਣ ਆਪਾਂ ਫਰੰਟ ਦੀ ਜਿਹੜੀ ਕਟਾਈ ਉਹ ਪਾਵਾਂਗੇ।
ਇਹ ਜਿਹੜੀ ਫਰਾਕ ਹੈ ਇਹਨਾਂ ਦੀ, ਇਹ ਥੋੜ੍ਹੇ ਉਹਨਾਂ ਦੇ ਮਤਲਬ ਬੱਚੇ ਦੀ ਹੈ, ਇਸੇ ਲਈ ਤੇ ਆਪਾਂ ਪਲੇਟਾਂ ਜਿਹੜੀਆਂ ਉਹ ਨਹੀਂ ਪਾਵਾਂਗੇ। ਪਲੇਟਾਂ ਦੇ ਨਿਸ਼ਾਨ ਦੀਦੀ ਨੇ ਤਾਂ ਨਹੀਂ ਲਗਾਏ ਕਿਉਂਕਿ ਇਹਦੇ ਆਪਾਂ ਪਲੇਟਾਂ ਨਹੀਂ ਪਾਉਣੀਆਂ। ਹੁਣ ਦੀਦੀ ਬੈਕ ਵਾਲੇ ਗਲੇ ਦਾ ਨਿਸ਼ਾਨ ਲਾ ਰਹੇ ਆ ਤੇ ਬੈਕ ਗਲਾ ਕਟਿੰਗ ਕਰਨਗੇ।
ਇਹ ਤਿੰਨ ਕੁ ਇੰਚ ਨੀਵਾਂ ਰੱਖਿਆ ਆਪਾਂ ਤੇ ਦੋ ਇੰਚ ਇਹਦੀ ਆਪਾਂ ਕਟਾਈ ਦੋ ਇੰਚ ਤੋਂ ਹੀ ਲਾਵਾਂਗੇ। ਇੱਧਰ ਫਰੰਟ ਤੇ ਤਾਂ ਗਲਾ ਕਿਉਂਕਿ ਦੂਸਰਾ ਪੈ ਜਾਊਗਾ, ਬੁਕਰਮ ਵਾਲਾ ਗਲਾ ਜਿਹੜਾ ਆਉਂਦਾ ਉਹ ਪੈ ਜਾਊਗਾ, ਉਹਦੀ ਆਪਾਂ ਕਟਾਈ ਨਹੀਂ ਕੀਤੀ, ਉਹ ਬਣੂਗਾ ਇਹ ਫਰੰਟ ਤੇ ਤਾਂ ਗਲਾ। ਬੈਕ ਵਾਲਾ ਜਿਹੜਾ ਗਲਾ ਉਹ ਆਪਾਂ ਕੱਟ ਲਿਆ, ਬਾਕੀ ਜਿਹੜੀ ਮੋਢਿਆਂ ਦੀ ਕਟਾਈ ਆਪਾਂ ਉਹ ਲਾਤੀ ਆ। ਹੁਣ ਥੱਲੋਂ ਜਿਹੜਾ ਇਹਦਾ ਕਲੀਆਂ ਵਾਲਾ ਹਿੱਸਾ ਉਹ ਆਪਾਂ ਕੱਟਦੇ ਆ। ਹਾਂਜੀ, ਆਪਾਂ ਕਲੀਆਂ ਜਿਹੜੀ ਉਹ ਕੱਟਣ ਲੱਗੇ ਆ ਫਰਾਕ ਦੀਆਂ। ਇਧਰੋਂ ਆਪਾਂ ਜਿਹੜਾ ਇਹ ਕੱਪੜਾ ਤਿੰਨ ਸਾਢੇ ਤਿੰਨ ਇੰਚ ਜਿਹੜਾ ਉਹ ਵੇਸਟ ਵਾਸਤੇ ਛੱਡਤਾ ਇੱਕ ਸਿਰੇ ਤੋਂ ਪਹਿਲਾਂ। ਫਿਰ ਅੱਗੋਂ ਆਪਾਂ ਜਿਹੜਾ ਨਿਸ਼ਾਨ ਲਾਇਆ ਇਹ ਇਹ ਪੰਜ ਇੰਚ ਤੇ ਆ, ਪੰਜ ਇੰਚ ਤੇ ਆਪਾਂ ਨਿਸ਼ਾਨ ਲਾ ਲਿਆ। ਇਧਰੋਂ ਜਿਹੜਾ ਆਪਾਂ ਵੇਸਟ ਇਧਰੋਂ ਛੱਡਤਾ ਤਿੰਨ ਸਾਢੇ ਤਿੰਨ ਇੰਚ ਕੱਪੜਾ, ਉਸ ਤੋਂ ਅੱਗੇ ਜਿੱਥੋਂ ਆਪਾਂ ਨਿਸ਼ਾਨ ਲਾਇਆ ਉੱਥੋਂ ਲੈ ਕੇ ਇੱਧਰ ਆਪਾਂ ਸਿਰੇ ਤੇ ਇਸ ਤਰ੍ਹਾਂ ਇਹਦਾ ਨਿਸ਼ਾਨ ਲਾ ਕੇ ਇਹਦੀ ਕਟਾਈ ਕਰਨੀ ਆ। ਇੱਧਰਲੀ ਸਾਈਡ ਤੋਂ ਜਿਹੜਾ ਆਪਾਂ ਇਹ ਕੱਪੜਾ ਰੱਖਿਆ ਇਹ ਆਪਾਂ ਗਿਆਰਾਂ ਇੰਚ ਰੱਖਿਆ, ਗਿਆਰਾਂ ਇੰਚ ਤੇ ਨਿਸ਼ਾਨ ਲਾਇਆ ਆਪਾਂ। ਇੱਧਰੋਂ ਇਹ ਪੰਜ ਇੰਚ ਆ, ਇੱਧਰਲਾ ਜਿਹੜਾ ਸਿਰਾ ਇੱਧਰੋਂ ਇਹਦੇ ਨਾਲ ਮਿਲਾ ਦੇਣਾ। ਇਸ ਤਰ੍ਹਾਂ ਹੀ ਅੱਗੋਂ ਆ, ਇੱਧਰੋਂ ਆਪਾਂ ਪੰਜ ਇੰਚ ਰੱਖਿਆ ਸੀ, ਹੁਣ ਅੱਗੋਂ ਜਾ ਕੇ ਆਪਾਂ ਗਿਆਰਾਂ ਇੰਚ ਰੱਖ ਲੈਣਾ। ਹਾਂਜੀ, ਇੱਧਰੋਂ ਜਿਹੜਾ ਇਹ ਆਪਾਂ ਪੰਜ ਇੰਚ ਵਾਲਾ ਨਿਸ਼ਾਨ ਲਗਾਇਆ ਇਹ ਕਮਰ ਵਾਲੀ ਸਾਈਡ ਤੋਂ ਆ, ਤੇ ਜਿਹੜਾ ਇੱਧਰ ਆਪਾਂ ਇਹ ਗਿਆਰਾਂ ਇੰਚ ਵਾਲਾ ਨਿਸ਼ਾਨ ਲਗਾਇਆ ਇਹ ਥੱਲੋਂ ਜਿਹੜਾ ਇਹਦਾ ਘੇਰਾ ਵਧੂਗਾ ਫਰਾਕ ਦਾ, ਉਹ ਚੀਜ਼ ਆ ਇਹ। ਹੁਣ ਆਪਾਂ ਇਹਦੀ ਇੱਕ ਕਲੀ ਦੀ ਪਹਿਲਾਂ ਜਿਹੜੀ ਉਹ ਕਟਾਈ ਕਰ ਲੈਨੇ ਆ, ਫਿਰ ਉੱਪਰ ਰੱਖ ਰੱਖ ਕੇ ਸਾਰੀਆਂ ਕਲੀਆਂ ਜਿਹੜੀਆਂ ਉਹ ਕੱਟੀਆਂ ਜਾਣਗੀਆਂ। ਹਾਂਜੀ, ਆਪਾਂ ਇੱਕ ਇੱਕ ਕਲੀ ਆ ਜਿਹੜੀ ਇਹ ਆਪਾਂ ਕੱਟ ਲਈ ਆ, ਇਹ ਕਮਰ ਵਾਲੀ ਸਾਈਡ ਆ, ਤੇ ਹੁਣ ਆਪਾਂ ਇਹਨੂੰ ਉੱਪਰ ਰੱਖ ਰੱਖ ਕੇ ਤੇ ਇਹਦੀਆਂ ਕੱਟ ਲਾਂਗੇ। ਇਧਰੋਂ ਫਿਰ ਕਮਰ ਵਾਲੀ ਸਾਈਡ ਨਿਕਲੂਗੀ, ਇਧਰੋਂ ਹੁਣ ਇਹਦਾ ਘੇਰਾ ਨਿਕਲੂਗਾ। ਜਿਹੜੀ ਅਗਲੀ ਕਲੀ ਹੋਊਗੀ ਉਹਦੀ ਇਧਰੋਂ ਕਮਰ ਵਾਲੀ ਸਾਈਡ ਨਿਕਲੂਗੀ, ਇਧਰੋਂ ਉਹਦਾ ਘੇਰਾ ਨਿਕਲੂਗਾ। ਇਸ ਤਰ੍ਹਾਂ ਬਦਲ ਬਦਲ ਕੇ ਇਹ ਕੱਟੀਆਂ ਜਾਣਗੀਆਂ ਜਿਹੜੀਆਂ ਕਲੀਆਂ ਆਪਣੀਆਂ।
ਇਹਦੇ ਉੱਪਰ ਰੱਖ ਕੇ ਹੀ ਇਸ ਤਰ੍ਹਾਂ ਆਪਾਂ ਕੱਟ ਲਾਂਗੇ ਇਹ। ਇਹ ਦੋ ਕਲੀਆਂ ਜਿਹੜੀਆਂ ਆਪਣੀਆਂ ਕੱਟੀਆਂ ਗਈਆਂ, ਇਸ ਤਰ੍ਹਾਂ ਹੀ ਇਹਦੇ ਵਿੱਚੋਂ ਆਪਾਂ ਸਾਰੀਆਂ ਕਲੀਆਂ ਇਹ ਕੱਟ ਲੈਣੀਆਂ। ਹੁਣ ਇੱਧਰੋਂ ਕਮਰ ਵਾਲੀ ਸਾਈਡ ਆ ਗਈ, ਉੱਧਰੋਂ ਫੇਰ ਘੇਰਾ ਆ ਗਿਆ। ਕਲੀਆਂ ਇਹ ਕੱਟ ਲਈਆਂ, ਫਰਾਕ ਦੀ ਕਟਾਈ ਹੈ ਜਿਹੜੀ ਆਪਣੀ ਹੋ ਗਈ ਆ। ਇਸ ਤਰ੍ਹਾਂ ਇਹ ਇਸ ਤਰ੍ਹਾਂ ਹੀ ਇਹ ਜੁੜ ਜਾਣਗੀਆਂ ਨਾਲ ਸਿਲਾਈ ਦੇ ਨਾਲ। ਚਾਰ ਕਲੀਆਂ ਜਿਹੜੀਆਂ ਆਪਾਂ ਕੱਟ ਲਈਆਂ, ਉਹ ਚਾਰ ਇਹ ਫਰੰਟ ਤੇ ਆਉਣਗੀਆਂ ਅਗਲੀ ਸਾਈਡ, ਚਾਰ ਹੀ ਇਹ ਪਿਛਲੀ ਸਾਈਡ ਆਉਣਗੀਆਂ। ਅੱਠ ਇਸ ਤਰ੍ਹਾਂ ਦੀਆਂ ਇਹ ਕੱਟੀਆਂ ਜਾਣਗੀਆਂ ਕਲੀਆਂ। ਫਿਰ ਇਹ ਫਰਾਕ ਆ ਜਿਹੜੀ ਬਸ ਤਿਆਰ ਹੋ ਜਾਊਗੀ। ਫਿਰ ਆਪਾਂ ਤੁਹਾਨੂੰ ਸਿਲਾਈ ਕਰਕੇ ਤੇ ਫਿਰ ਇਹ ਦਿਖਾਵਾਂਗੇ। ਹਾਂਜੀ, ਜਿਹੜਾ ਟਾਈਮ ਆ ਉਹ ਚਾਰ ਵੱਜ ਗਏ ਆ, ਸ਼ਾਮ ਦਾ ਟਾਈਮ ਹੋ ਗਿਆ। ਬੱਚੇ ਆਪਣੇ ਸਕੂਲੋਂ ਆ ਗਏ ਆ। ਜਿਹੜਾ ਆਪਾਂ ਸੂਟ ਦੀ ਕਟਿੰਗ ਪਹਿਲਾਂ ਕਰ ਰਹੇ ਸੀ, ਦਿਨੇ ਆਪਾਂ ਸੂਟ ਦੀ ਕਟਿੰਗ ਕੀਤੀ ਆ, ਉਸ ਸੂਟ ਨਾਲ ਦੀ ਲੈਸ ਨਹੀਂ ਹੈਗੀ, ਇਸੇ ਲਈ ਉਹ ਆਪਾਂ ਬਾਅਦ ਚ ਸਿਲਾਈ ਕਰਾਂਗੇ। ਇਹ ਸੂਟ ਪਹਿਲਾਂ ਆਪਾਂ ਉਦੋਂ ਧੋ ਕੇ ਪਾਇਆ ਸੀਗਾ, ਕਿਉਂਕਿ ਕਾਟਨ ਦੇ ਸੂਟ ਆ ਜਿਹੜੇ ਹਮੇਸ਼ਾ ਇਹ ਪਹਿਲਾਂ ਥੋੜ੍ਹੇ ਜਿਹੇ ਪਾਣੀ ਦੇ ਵਿੱਚ ਭਿਉਂ ਕੇ ਰੱਖ ਕੇ ਫੇਰ ਹੀ ਇਹਨਾਂ ਦੀ ਕਟਾਈ ਕਰੀਦੀ ਹੈ, ਫਿਰ ਨਹੀਂ ਤਾਂ ਇਹ ਸ਼ਰਿੰਕ ਹੋ ਜਾਂਦੇ ਆ, ਉੱਚੇ ਹੋ ਜਾਂਦੇ ਆ, ਬਾਅਦ 'ਚ ਫਿਰ ਔਖਾ ਹੋ ਜਾਂਦਾ ਜਦੋਂ ਸਿਲਾਈ ਹੋ ਜਾਂਦੇ ਆ। ਇਸ ਲਈ ਆਪਾਂ ਪਹਿਲਾਂ ਹੀ ਇਹਨਾਂ ਨੂੰ ਭਿਉਂ ਕੇ ਤੇ ਫੇਰ ਕੱਟਦੇ ਹੁੰਦੇ ਆ ਬਾਅਦ ਵਿੱਚ। ਇਹ ਸੂਟ ਆਪਾਂ ਪਹਿਲਾਂ ਉਦੋਂ ਭਿਉਂਤਾ ਹੋਇਆ ਸੀ, ਸੁੱਕਣਾ ਪਾਇਆ ਹੋਇਆ ਸੀ, ਇਸ ਲਈ ਆਪਾਂ ਓਨਾ ਟਾਈਮ ਉਹ ਆਪਣਾ ਸੂਟ ਪਹਿਲਾਂ ਕੱਟ ਲਿਆ। ਉਹਦੇ ਨਾਲ ਦੀ ਲੈਸ ਨਹੀਂ ਹੈਗੀ ਗੀ, ਇਹਦੇ ਨਾਲ ਦੀ ਲੈਸ ਹੈਗੀ ਸੀ, ਰੀਲ ਵੀ ਸੀਗੀ, ਲੈਸ ਵੀ ਸੀ। ਇਸ ਲਈ ਆਪਾਂ ਇਸ ਸੂਟ ਦੀ ਸਿਲਾਈ ਪਹਿਲਾਂ ਕਰਨ ਲੱਗ ਪਏ ਹਾਂ। ਕਟਾਈ ਇਹਦੀ ਆਪਾਂ ਬਾਅਦ 'ਚ ਕੀਤੀ ਸੀ, ਪਰ ਹੁਣ ਆਪਾਂ ਸਿਲਾਈ ਇਹਦੀ ਪਹਿਲਾਂ ਕਰਾਂਗੇ। ਉਸ ਸੂਟ ਨਾਲ ਦੀ ਲੈਸ ਹਜੇ ਲਿਆਉਣ ਵਾਲੀ ਆ, ਉਹ ਲੈਸ ਲਿਆ ਕੇ ਫਿਰ ਅਗਲੇ ਦਿਨ ਤੱਕ ਆਪਾਂ ਉਹਦੀ ਸਿਲਾਈ ਕਰਾਂਗੇ। ਇਹ ਆਇਆ ਵੀ ਇਹ ਸੂਟ ਆਪਣੇ ਕੋਲੇ ਆਇਆ ਵੀ ਪਹਿਲਾਂ ਦੇ ਸੀ, ਕਾਫੀ ਦਿਨ ਹੋ ਗਏ ਇਹਨਾਂ ਕੱਪੜਿਆਂ ਨੂੰ ਆਇਆਂ ਨੂੰ। ਇਹੀ ਸੂਟ ਆਪਾਂ ਪਹਿਲਾਂ ਹੁਣ ਸਿਲਾਈ ਕਰਾਂਗੇ, ਦੂਸਰੇ ਸੂਟ ਦੀ ਜਿਹੜੀ ਲੈਸ ਉਹ ਫਿਰ ਲੈ ਕੇ ਆਵਾਂਗੇ ਆਪਾਂ। ਤੇ ਬੱਚੇ ਪੜ੍ਹ ਰਹੇ ਆ ਉੱਧਰ, ਤੇ ਹਰਮਨ ਦੇ ਡੈਡੀ ਉੱਧਰ ਪੱਠੇ ਪਾ ਰਹੇ ਆ ਪਸ਼ੂਆਂ ਨੂੰ। ਬਸ ਥੋੜ੍ਹਾ ਜਿਹਾ ਟਾਈਮ ਹੀ ਆ ਆਪਣੇ ਕੋਲੇ, ਜਿਹੜਾ ਕੋਈ ਅੱਧਾ ਘੰਟਾ ਹੈਗਾ ਆਪਾਂ ਮਸ਼ੀਨ ਤੇ ਲਾ ਲੈਂਦੇ ਹਾਂ, ਫਿਰ ਬਸ ਸ਼ਾਮ ਦੇ ਜਿਹੜੀ ਸਬਜ਼ੀ ਸੁਬਜ਼ੀ ਬਣਾਉਣ ਦਾ ਉਹ ਟਾਈਮ ਹੋ ਜਾਊਗਾ। ਤੇ ਥੋੜ੍ਹਾ ਟਾਈਮ ਹੀ ਆ ਆਪਣੇ ਕੋਲੇ, ਬਸ ਆਪਾਂ ਹੁਣ ਇਹ ਲਾ ਲੈਂਦੇ, ਅੱਧਾ ਪੌਣਾ ਘੰਟਾ ਜਿਹੜਾ ਲੱਗਦਾ ਮਸ਼ੀਨ ਤੇ।
ਹਾਂਜੀ, ਇੱਧਰ ਸਾਡਾ ਹਰਿੰਦਰ ਪੜ੍ਹ ਰਿਹਾ। ਅੱਜ ਮੇਰੀ ਤਬੀਅਤ ਥੋੜ੍ਹੀ ਜਿਹੀ ਖਰਾਬ ਸੀ ਤੇ ਹਰਿੰਦਰ ਬਹੁਤ ਸਿਆਣਾ ਨਿਕਲਿਆ, ਆਪੇ ਹੀ ਕੰਮ ਕਰਨ ਲੱਗ ਗਿਆ ਸਕੂਲ ਦਾ। ਹਰਿੰਦਰ, ਕਾਹਦਾ ਕੰਮ ਕਰ ਰਿਹਾ?
ਜੀ ਕੇ।
ਜੀਕੇ ਦਾ? ਅੱਛਾ, ਕਰ ਲਓ।
ਅੱਜ ਜਿਹੜਾ ਮੌਸਮ ਆ ਉਹ ਵਧੀਆ, ਹਵਾ ਚੱਲਦੀ ਪਈ ਆ ਬਾਹਰ ਅੱਜ। ਬਾਈਪਾਸ ਤੇ ਰੋਡਵੇਜ਼ ਦੀ ਬੱਸ ਜਾ ਰਹੀ ਆ। ਇੱਧਰ ਭੇਡਾਂ ਫਿਰਦੀਆਂ, ਇਹ ਚਰਨ ਵਾਸਤੇ ਆਮ ਹੀ ਇੱਥੋਂ ਲੰਘਦੇ ਹੀ ਰਹਿੰਦੇ ਆ ਭੇਡਾਂ ਨੂੰ ਲੈ ਕੇ ਚਾਰਨ ਵਾਸਤੇ। ਬਾਹਰ ਦਾ ਜਿਹੜਾ ਮੌਸਮ ਅੱਜ ਵਧੀਆ, ਹਵਾ ਵਗਦੀ ਆ। ਚਲੋ ਦੇਖਦੇ ਹਾਂ ਦੀਦੀ ਕੀ ਕਰਦੇ। ਅੱਜ ਉਹਨਾਂ ਨੇ ਸੂਟ ਕੱਟੇ ਸੀਗੇ। ਇੱਧਰ ਹਰਮਨ ਵੀ ਸਾਡਾ ਪੜ੍ਹ ਰਿਹਾ। ਸਾਡੇ ਹਰਮਨ ਦਾ ਜਿਹੜਾ ਲਿਖਣ ਦਾ ਤਰੀਕਾ ਨਾ ਉਹ ਬਹੁਤ ਜ਼ਿਆਦਾ ਸੋਹਣਾ ਹੈ। ਖੱਬੇ ਹੱਥ ਨਾਲ ਲਿਖਦਾ ਤੇ ਨੋਟਬੁੱਕ ਦੇ ਉੱਪਰ ਦੀ ਹੱਥ ਕਰਕੇ ਲਿਖਦਾ ਇਹ।
ਇਹ ਵੱਖਰਾ ਟੈਲੇਂਟ ਹੈ ਇਹਦੇ ਵਿੱਚ।
ਇਹ ਵੱਖਰਾ ਟੈਲੇਂਟ ਆ ਸਾਡੇ ਹਰਮਨ 'ਚ ਇਹ। ਤੇ ਇੱਕ ਗੱਲ ਹੋਰ ਵੀ ਹੈ ਵੀ ਇਹਦੀ ਕਾਪੀ ਤੋਂ ਕੋਈ ਨਾ ਚੀਟਿੰਗ ਨਹੀਂ ਕਰ ਸਕਦਾ, ਹਨਾ, ਜੇ ਇਹਦੇ ਕੋਈ ਨਾਲ ਬਹਿ ਕੇ ਚੀਟਿੰਗ ਕਰਨਾ ਵੀ ਚਾਹਵੇ ਤਾਂ, ਕਿਉਂਕਿ ਜਿਹੜਾ ਇਹਦਾ ਆਪਦਾ ਹੱਥ ਹੈ ਉੱਪਰ ਦੀ ਕਰਕੇ ਲਿਖਦਾ। ਦੀਦੀ ਇੱਧਰ ਬੜੀ ਬੁਕਰਮ ਪੇਸਟ ਕਰ ਰਹੇ ਆ ਪੌਂਚੇ ਬਣਾਉਣ ਵਾਸਤੇ। ਦੀਦੀ ਜਿਹੜੀ ਪੌਂਚੇ ਤੇ ਲੈਸ ਲਾ ਰਹੇ ਆ, ਪੌਂਚੇ ਤੇ ਜਿਹੜੀ ਆਪਾਂ ਗੁੰਮ ਲੈਸ ਲਾਵਾਂਗੇ ਤੇ ਉਹ ਜਿਹੜੀ ਲੈਸ ਆ ਉਹਨੂੰ ਪਹਿਲਾਂ ਦੀਦੀ ਅਟੈਚ ਕਰ ਰਹੇ ਆ ਬੁਕਰਮ ਨਾਲ। ਬੁਕਰਮ ਨਾਲ ਅਟੈਚ ਕਰ ਲਾਂਗੇ, ਫਿਰ ਜਦੋਂ ਆਪਾਂ ਬੁਕਰਮ ਉਸ ਕੱਪੜੇ ਤੇ, ਸਲਵਾਰ ਵਾਲੇ ਕੱਪੜੇ ਤੇ ਅਟੈਚ ਕਰਾਂਗੇ ਤਾਂ ਇਹ ਬਹੁਤ ਸੋਹਣੀ ਲੈਸ ਉਵੇਂ ਗੁੰਮ ਨਿਕਲਦੀ ਆ।
ਮੰਮੀ ਸਬਜ਼ੀ ਚੀਰ ਰਹੇ ਆ ਬੈਠੇ। ਅੱਜ ਸਬਜ਼ੀ ਬਣੂਗੀ ਕੱਦੂ, ਬੱਚਿਆਂ ਨੂੰ ਫੇਰ ਪਸੰਦ ਨਹੀਂ, ਬੱਚਿਆਂ ਨੂੰ ਬਿਲਕੁਲ ਪਸੰਦ ਨਹੀਂ ਇਹ ਸਬਜ਼ੀ। ਬਾਈ ਪੱਠੇ ਪਾ ਕੇ ਪਸ਼ੂ ਬੰਨ੍ਹ ਰਹੇ ਆ। ਬਾਈ ਅੱਜ ਆਪਦੀ ਡਿਊਟੀ ਤੇ ਫੇਰ ਵਾਪਸ ਪੱਠੇ ਪਾ ਰਹੇ ਆ। ਜਿੱਦਣ ਬਾਈ ਘਰੇ ਨਹੀਂ ਹੁੰਦੇ ਉਦਣ ਇਹ ਡਿਊਟੀ ਸਾਨੂੰ ਸਾਂਭਣੀ ਪੈਂਦੀ ਆ। ਹੁਣ ਤਾਂ ਸਾਡੇ ਕੱਦੂਆਂ ਦੀਆਂ ਤੇ ਤੋਰੀਆਂ ਦੀਆਂ ਵੱਲਾਂ ਵੀ ਹੋ ਗਈਆਂ, ਪਹਿਲਾਂ ਗਰਮੀ ਕਰਕੇ ਸਾਰੀਆਂ ਮੱਚ ਗਈਆਂ ਸੀਗੀਆਂ। ਦਿਨੇ ਜਿਹੜੀਆਂ ਮੱਝਾਂ ਹੁੰਦੀਆਂ, ਤੁਹਾਨੂੰ ਅੱਗੇ ਵੀ ਦੱਸਿਆ, ਅੰਦਰ ਹੁੰਦੀਆਂ ਸ਼ੈੱਡ 'ਚ, ਤੇ ਇਸ ਵੇਲੇ ਬਾਹਰ ਕੱਢ ਦੇਈਦੀਆਂ।
ਹਾਂਜੀ, ਜਿਹੜਾ ਟਾਈਮ ਆ ਉਹ ਸ਼ਾਮ ਦੇ ਸੱਤ ਵੱਜ ਗਏ ਆ। ਆਪਾਂ ਸਾਰੇ ਕੰਮ ਆ ਜਿਹੜੇ ਸ਼ਾਮ ਦੇ ਕਰ ਲਏ ਆ, ਧਾਰਾਂ ਧੂਰਾਂ ਚੋਲੀਆਂ, ਉੱਧਰੋਂ ਫ੍ਰੀ ਹੋ ਗਏ ਆ ਆਪਾਂ। ਰੋਟੀ ਉੱਧਰ ਚੁੱਲ੍ਹੇ ਤੇ ਬਣੀ ਜਾਂਦੀ ਆ, ਬਸ ਹੁਣ ਆਪਾਂ ਨਹਾ ਕੇ ਤੇ ਰੋਟੀ ਖਾਣੀ ਆ। ਤੇ ਵੀਡੀਓ ਵੀ ਆਪਣੀ ਕਾਫੀ ਲੰਬੀ ਹੋ ਗਈ ਹੋਣੀ ਆ, ਤੇ ਕੱਲ੍ਹ ਨੂੰ ਕਿਸੇ ਨਵੇਂ vlog ਦੇ ਨਾਲ ਮਿਲਦੇ ਆ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਸੋਹਣਾ ਜਿਹਾ ਕਮੈਂਟ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ। ਧੰਨਵਾਦ।